Thank you.
ਅਹ, ਜੀ ਅਲੀ ਸਾਹਿਬ।
ਚੇਅਰਮੈਨ ਸਾਹਿਬ ਵੱਲੋਂ ਅ, ਪੰਚਾਇਤੀ ਰਾਜ ਦੀ ਗੱਲ ਕੀਤੀ ਗਈ ਆ ਤੇ ਅ, ਕੇਰਲਾ ਵੀ ਸਾਡੀ ਜਿਹੜੀ ਵਿਧਾਨ ਸਭਾ ਦੀ ਕਮੇਟੀ ਗਈ, ਉੱਥੇ ਜਾ ਕੇ ਸਾਰਾ ਉਥੋਂ ਸਿਸਟਮ ਦੇਖ ਕੇ ਆਏ ਨੇ। ਸੋ ਲੇਕਿਨ ਸਰਕਾਰ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਡਾ ਜਿਹੜਾ ਪਿੰਡਾਂ ਦੀ ਅਸੀਂ ਗੱਲ ਕਰੀਏ, ਹੁਣ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਹਜੇ ਤੱਕ ਬਹੁਤ ਸਾਰੀਆਂ ਪੰਚਾਇਤਾਂ ਨੂੰ ਚਾਰਜ ਹੀ ਨਹੀਂ ਮਿਲਿਆ। ਪੰਜ ਛੇ ਮਹੀਨੇ ਉਹਨਾਂ ਦੇ ਅਸੀਂ ਲੰਘੇ ਤੇ ਪੰਚਾਇਤ ਸੈਕਟਰੀਆਂ ਦੀ ਕਿੰਨੀ ਘਾਟ ਆ, ਕਿਉਂਕਿ ਜੇ ਅਸੀਂ ਸਹੀ ਢੰਗ ਦੇ ਨਾਲ ਪੰਚਾਇਤਾਂ ਤੋਂ ਕੰਮ ਕਰਾਉਣਾ, ਅ, ਚੇਅਰਮੈਨ ਸਾਹਿਬ ਗੱਲ ਕਰ ਰਹੇ ਸੀ ਕਿ ਇੱਕ ਪੰਚਾਇਤ ਕੋਲੇ ਸਟਾਫ ਚੌਦਾਂ ਬੰਦਿਆਂ ਦਾ ਤੇ ਸਾਡੇ ਇੱਕ ਬਲਾਕ ਦੇ ਵਿੱਚ ਦੋ ਸੈਕਟਰੀ, ਅੱਸੀ ਅੱਸੀ ਪਿੰਡ ਹੋਣਗੇ, ਸੌ ਸੌ ਪਿੰਡਾਂ ਨੂੰ ਉਹ ਦੇਖ ਰਹੇ ਨੇ। ਸੋ ਸਰਕਾਰ ਇਸ ਪਾਸੇ ਧਿਆਨ ਦੇਵੇ ਅਤੇ ਜਿਹੜੀ ਭਰਤੀ ਹੈਗੀ ਆ ਸੈਕਟਰੀਆਂ ਦੀ, ਉਹ ਕਰਕੇ ਤਾਂ ਜੋ ਅ, ਜਿੰਨੀ ਵੀ ਲੋੜ ਹੈਗੀ, ਦੋ ਦੋ ਚਾਰ ਚਾਰ ਪਿੰਡਾਂ ਨੂੰ ਸੈਕਟਰੀ ਦਿੱਤੇ ਜਾਣ, ਤਾਂ ਜੋ ਪਿੰਡਾਂ ਦੀ ਜਿਹੜਾ ਅ, ਪੰਚਾਇਤਾਂ ਸਹੀ ਢੰਗ ਦੇ ਨਾਲ ਆਪਣਾ ਕੰਮ ਕਰ ਸਕਣ। ਹੋਰ ਵੀ ਜਿਹੜੀ ਉੱਥੇ ਅ, ਲੋੜ ਹੈਗੀ ਆ ਮੁਲਾਜ਼ਮਾਂ ਦੀ, ਕਿਤੇ ਜੇਈ ਦੀ ਲੋੜ ਹੈਗੀ ਆ, ਐਸਡੀਓ ਦੀ, ਜਿੱਥੇ ਵੀ ਘਾਟ ਹੈਗੀ ਆ, ਪੂਰੀ ਕੀਤੀ ਜਾਵੇ ਤਾਂ ਜੋ ਪੰਚਾਇਤਾਂ ਸਹੀ ਢੰਗ ਨਾਲ ਆਪਣਾ ਕੰਮ ਕਰ ਸਕਣ। ਸੋ ਸਰਕਾਰ ਇਸ ਪਾਸੇ ਜ਼ਰੂਰ ਧਿਆਨ ਦੇਵੇ। ਧੰਨਵਾਦ ਜੀ।
Thank you.